ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਰਾਜਵਿੰਦਰ ਸਿੰਘ Dhaliwal. ਬਾਈ ਇੱਕ ਭਰਾ ਆਇਆ ਸੀਗਾ ਛੀਨੀਵਾਲ ਤੋਂ, ਡੇਅਰੀ ਫਾਰਮ ਵਾਲਾ। ਬਾਈ ਦਾ ਡੇਅਰੀ ਫਾਰਮ ਖੋਲ੍ਹਿਆ ਹੋਇਆ ਗਾਈਆਂ ਦਾ। ਉਹ ਭਰਾ ਨੇ ਕੱਟੀਆਂ ਖਰੀਦੀਆਂ ਨੇ ਬਾਈ ਜੀ, 8-9, 8-9 ਕੱਟੀਆਂ ਖਰੀਦੀਆਂ ਨੇ ਭਰਾ ਨੇ ਤੇ ਬਹੁਤ ਵਧੀਆ ਕੁਆਲਿਟੀ ਦੀਆਂ ਕੱਟੀਆਂ ਖਰੀਦੀਆਂ ਨੇ ਬਾਈ ਜੀ। ਤੇ ਕੱਟੀਆਂ ਤੁਹਾਨੂੰ ਦਿਖਾਵਾਂਗੇ ਜੀ ਵੀਡੀਓ ਦੇ ਵਿੱਚ, ਤੁਸੀਂ ਦੇਖੋਗੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਚੈਨਲ ਹੈਗਾ ਜੀ ਆਪਣਾ Mr Dhaliwal 76 YouTube ਤੇ ਪੇਜ ਹੈਗਾ ਜੀ ਪੰਜਾਬੀ ਯੋਧੇ ਨੂੰ ਫਾਲੋ ਕਰ ਦਿਓ ਬਾਈ ਜੀ। ਤੇ ਦੇਖੋ ਤੁਸੀਂ ਕੱਟੀਆਂ ਵੀਡੀਓ ਦੇ ਵਿੱਚ, ਧਨੌਲਾ ਮੰਡੀ ਤੋਂ 27 ਤਰੀਕ ਵਾਲੀ ਤੋਂ ਬਾਈ ਨੇ ਕੱਟੀਆਂ ਖਰੀਦੀਆਂ ਨੇ। ਆ ਜਾਓ ਬਾਈ ਜੀ, ਵੀਡੀਓ ਦੇਖੋ ਤੁਸੀਂ।
ਵਾਲੇ ਮਸਲੇ ਤੋਂ ਦੱਸਦਾ, ਜੇ ਉਧਰਲੇ ਪਾਸੇ ਖੜ ਜੀ, ਉੱਥੇ ਮੰਡੀ ਲੱਗ ਜਾਂਦੀ ਹੈਗੀ।
ਬਾਈ ਉਹ ਨਹੀਂ ਗੱਲ ਹੈ ਕਿ ਆਪਾਂ ਗਰੀਬ ਬੰਦੇ ਆ, ਦਿਲ ਦੇ ਨਹੀਂ ਗਰੀਬ ਹੈਗੇ। ਲੈ ਖੋਲ ਕੋਈ ਲੈ ਭਰਾ।
ਇਹਨੂੰ 47 ਲਾਇਆ, ਤੂੰ ਜਿਹੜੀ ਆਹ ਗੱਲ ਕੇ ਤੈਨੂੰ 1000 ਹੋਰ ਪਤਾ।
ਨਹੀਂ।
ਹੁਣ ਤਾਂ ਮਾਣ ਕਰਦੇ ਯਾਰ, ਹੁਣ ਤਾਂ ਮਾਣ
ਹੋਰ ਪਤਾ ਯਾਰ।
ਬਈ ਹੁਣ ਹੁਣ ਓਏ ਇੰਨਾ ਨਾ ਕਰ ਯਾਰ,
ਓਏ ਠੀਕ ਆ, ਓਏ ਠੀਕ ਆ ਮੁੰਡੇ।
ਦੋ ਦਾ, ਦੋ ਕੱਟੇ ਦਾ ਸੌਦਾ ਜੀ, ਦੋ ਦਾ। ਦੋ ਕੱਟੇ ਦਾ ਸੌਦਾ ਸੀ ਜੀ। ਇੱਕ ਆਹ ਖੜੀ ਹੈ ਜੀ, ਇੱਕ ਆਹ ਖੜੀ ਹੈ ਜੀ ਕੱਟੀ। ਕਿੰਨੇ ਰੁਪਏ ਲਾਤੇ ਬਾਈ? 48,000। 48,000 ਦੋ ਕੱਟਿਆਂ ਦੇ ਲੱਗ ਗਿਆ ਜੀ, 48,000 ਰੁਪਇਆ ਦੋ ਕੱਟੀਆਂ ਦੇ। ਕਿੰਨੇ ਚਿਰ ਦੀਆਂ ਹੋਣਗੀਆਂ ਕੱਟੀਆਂ ਤੇਰੀਆਂ? ਸਾਲ ਸਾਲ ਦੀਆਂ ਨੇ, ਸਾਲ ਸਾਲ ਦੀਆਂ ਕੱਟੀਆਂ, ਸਾਲ ਸਾਲ ਦੀਆਂ। 48,000 ਬਹੁਤ ਆ ਯਾਰ।
ਓਏ ਵੇਚ ਲਾ, ਕਮਾਲ ਕਰੀ ਜਾਂਦਾ ਉਹੀ ਚੌੜਾ ਹੋਈ। ਚਲੋ ਆਓ ਯਾਰ ਬਸ।
48,000 ਦਾ ਬਹੁਤ ਆ ਯਾਰ।
ਕਰਦਾ 15,000।
ਵੀਰੇ ਯਾਰ ਤੂੰ ਨਹੀਂ ਕਦਰ ਕਰਦਾ ਤੈਨੂੰ ਤਾਂ ਮੈਂ ਕਿਹਾ।
ਓ ਮੈਂ ਬੜਾ
ਉਹ ਫ੍ਰੀ ਕਿੱਥੇ ਦੀ?
ਕਰੀ ਜਾਂਦਾਗਾ।
ਫ੍ਰੀ ਤਾਂ ਲਿਜਾਈਆਂ ਵੀ ਨਹੀਂ ਜਾਂਦੀਆਂ।
ਮੈਂ ਕਿੰਨੇ ਕੱਟੀਆਂ ਲਾਉਂਗਾ?
ਗੱਲ ਨਹੀਂ ਹੈ ਨਾ ਯਾਰ, ਕਰ
ਮੇਰੇ ਕੋਲ ਆਪਦੇ ਕੋਲ 35 ਕੱਟੀਆਂ ਹੋਣ ਜਿਨ੍ਹਾਂ ਦੇ ਵਿੱਚ ਆ ਲਾਉਂਗਾ। ਮੈਂ ਤਾਂ ਫੇਰ ਵੀ ਮੈਂ ਕਿਹਾ ਚੱਲ ਤੇਰੇ ਇੱਕ ਰਹਿ ਜੂਗਾ, ਦੋ ਮੈਂ ਲੈ ਜਾਣਾਗਾ। ਸਮਝੀਦਾ ਹੁੰਦਾ ਬੰਦਾ ਇੱਕ ਬੰਦਾ।
ਕਰੋ ਯਾਰ, ਐ ਨਾ ਕਰੋ, ਕਰੋ।
ਕਰੋ ਯਾਰ, 1000 2000 ਰੁਪਇਆ ਯਾਰ।
ਫੜਾਓ ਬਾਈ ਰੁਪਈਏ।
ਹੋ ਯਾਰ।
ਫੜਾ ਯਾਰ, ਨਾ ਕਰ ਯਾਰ ਬਈ।
ਦੋ ਯਾਰ। ਉਹ ਦੇ ਦੇ ਯਾਰ ਬਾਈ ਯਾਰ। ਉਹ ਪਲ ਜਾਣਗੀਆਂ ਕੱਟੀਆਂ।
ਪਲ ਜਾਣਗੀਆਂ।
ਹੋਰ ਵਿੱਚ ਪਲ ਜਾਣਗੀਆਂ।
50 ਮੰਗ ਰਹੇ ਆ।
ਨਾਲ ਰੱਖੀ, ਠੀਕ ਆ, ਹੋਰ ਦੱਸ ਮੋੜ ਦੇ।
ਜੇ ਤੂੰ ਹੁਣ ਲੈ ਕੇ ਜਾਣੀ ਹੈ ਨਾ, ਪੂਰੇ 50 ਦੀ ਲੈ, ਬਸ ਐਂਡ ਆ ਬਾਈ, ਦੂਆ ਨਹੀਂ ਦੇਣੀ ਆ ਬਸ।
ਲਓ ਜੀ, 50,000 ਰੁਪਇਆ ਕਿਤੇ ਬਾਈ।
ਲੈ ਜਾ ਬਾਈ, ਕਰੋ, ਛੱਡੋ ਜੀ ਹੁਣ।
ਇੱਕ ਮੈਂ ਛੱਡਦਾ ਨਹੀਂ, ਕੀ ਕਹਿੰਦੇ ਆ ਬਾਈ?
ਮਿੰਟ, ਇੱਕ ਮਿੰਟ।
ਬਾਈ ਤੁਸੀਂ ਕਰ ਦਿਓ, ਮੈਂ ਚਲੋ ਕਹਿਤਾ।
ਤੁਸੀਂ ਕਰ ਦਿਓ ਯਾਰ। ਚਲੋ ਕਹਿਤਾ ਬਸ, ਛੱਡੋ ਯਾਰ।
ਠੀਕ ਆ।
ਭਰੀ
ਠੀਕ ਆ ਯਾਰ, ਓ ਯਾਰ ਹੋ ਗਿਆ ਸੌਦਾ ਬਾਈ ਓਏ ਕੱਟੀਆਂ ਦਾ। ਓਕੇ ਬਾਈ।
ਭਰੀ ਪੰਚਾਇਤ ਦਾ
ਕਿਹੜਾ ਪਿੰਡ ਆ ਬਾਈ? ਕਿਹੜਾ ਪਿੰਡ ਆ?
ਮੈਂ ਵੀਰੇ ਛੀਨੀਵਾਲ ਕਲਾਂ ਡੇਅਰੀ ਫਾਰਮ ਵਾਲਾ ਜੀ।
ਠੀਕ ਆ ਲੈ ਬਾਈ, ਛੀਨੀਵਾਲ ਪਿੰਡ ਆ ਬਾਈ ਦਾ।
ਹਾਂ, ਆਪਣੇ ਘਰੇ ਜਿਹੜੇ ਆਪਾਂ ਗਾਈਆਂ ਵੇਚਦੇ ਆ 40 40।
ਠੀਕ ਆ ਵੀਰੇ।
ਇਹ ਤਾਂ ਜਿਹੜਾ ਆਪਣਾ ਕੰਮ ਆ, ਬੇਟਾ ਮੇਰਾ ਵੱਡਾ ਹੁੰਦਾ ਜਾਂਦਾ ਹੈਗਾ, ਬਾਕੀ ਆਪਣਾ ਇਹ ਪਿਤਾ ਪੁਰਖੀ ਕਿੱਤਾ ਪੁਰਾਣਾ।
ਠੀਕ ਆ ਜੀ।
ਪਰ ਆਪਾਂ ਨੂੰ ਇਹ ਕਿੱਤੇ ਵਾਲੇ ਪਾਸੇ ਆਉਣਾ ਪਊਗਾ।
ਪਊਗਾ ਬਾਈ, ਪਊ।
ਕਿਉਂ ਚਾਹੇ ਅਸੀਂ ਗਾਈਆਂ ਵੇਚਦੇ ਆ, 40 40 ਗਾਈਆਂ ਵੇਚਦੇ ਆ, ਕੋਈ ਇਹ ਨਹੀਂ ਗੱਲ ਹੈਗੀ। ਜੇ ਗਾਂ ਥੱਲੇ 40 ਕਿਲੋ ਦੁੱਧ ਆ ਵੀਰੇ, ਮੈਂਹ ਥੱਲੇ 8 ਕਿਲੋ ਆ।
ਹਾਂਜੀ।
ਪਰ ਮੈਂਹ ਦਾ 8 ਮੂਹਰੇ ਆ, 55 ਲਾਵਾਂਗੇ। ਅਸੀਂ ਵੀਡੀਓ 'ਚ ਬੋਲਦੇ ਆ ਵੀ ਗਾਈਆਂ ਆਪਦਾ ਬੰਦਾ ਮਾੜਾ ਜਿਹਾ ਏਰੀਆ ਘੁੰਮ ਕੇ ਆ ਜੇ। ਸਾਡੇ ਜਦੋਂ ਬੰਦਾ ਗੇਟੋਂ ਅੰਦਰ ਹੋ ਗਿਆ, 10 ਮਿੰਟ ਦੇ ਵਿੱਚ ਵੀਰੇ ਗਾਂ ਲੈ ਲੈਂਦਾ ਬੰਦਾ, ਨਾਲੇ ਆਪਦੇ ਮੂੰਹੋਂ ਮੰਨਦਾ ਵੀ ਹਾਂ ਮੇਰਾ 15 ਤੋਂ 20 ਹਜ਼ਾਰ ਦਾ ਫਾਇਦਾ ਹੋਇਆ। ਫਾਇਦਾ ਕੋਈ ਸਾਡੇ ਕੋਲੇ ਜਾਦੂ ਦੀ ਛੜੀ ਨਹੀਂ ਵੀ ਅਸੀਂ ਜਾਂ ਊਂ ਜਾਂ ਹੈਗਾਗਾ, ਪਰ ਗਾਂ ਵੀਰੇ ਪਿੰਡਾਂ ਚੋਂ ਲਿਆਉਣੇ ਆ, ਦੂਰ ਤੱਕ ਜਾਣ ਪਛਾਣ ਬਣੀ ਆ, ਚੰਗੀ ਚੀਜ਼ ਲੈਂਦੇ ਆ। ਜਿਵੇਂ ਕੱਟੀਆਂ ਲਈਆਂ, ਚੰਗੀ ਚੀਜ਼ ਕਦੇ ਵੀ ਮਹਿੰਗੀ ਨਹੀਂ ਹੁੰਦੀ ਹੁੰਦੀ।
ਸਹੀ ਗੱਲ ਹੈ ਜੀ।
ਠੀਕ ਹੈ ਜੀ, ਚੰਗੀ ਚੀਜ਼ ਲਵਾਂਗੇ, ਸਾਫ ਸੁਥਰੀ ਲਵਾਂਗੇ ਤੇ ਇੱਕ ਜ਼ਿਆਦਾ ਸੁਰਖੀ ਪਾਊਡਰ ਨਹੀਂ ਲਾਵਾਂਗੇ, ਵਿੱਚ ਬੰਦੇ ਮੌਲੀ ਕਰਦੇ ਝਾਂਜਰਾਂ ਪਾਉਂਦੇ, ਉਹਦੇ ਨਾਲ ਕਦੇ ਪਲੂਣ ਬੱਸੀ ਨਹੀਂ ਬਣ ਜਾਂਦੀ।
ਠੀਕ ਹੈ ਜੀ।
ਠੀਕ ਹੈ ਜੀ, ਮਾਲ ਸਾਫ ਸੁਥਰਾ ਹੋਵੇ ਵੀਰੇ, ਉਹਦਾ ਰੂੜੀਆਂ ਦੇ ਖੜੇ ਤੇ ਚੀਜ਼ ਲੱਗਦੀ ਹੈਗੀ। ਸਾਡੇ ਫਾਰਮ ਤੇ ਆ ਗਿਆ ਬੰਦਾ, ਗਾਂ ਜਿਹੜੀ ਮਰਜ਼ੀ ਕੁਆਲਿਟੀ ਲੈ ਲੈ, ਕਦੇ ਖਾਲੀ ਨਹੀਂ ਮੁੜੂਗਾ। ਬਾਕੀ ਮੈਂ ਵੀਰਾਂ ਦੇ ਚੈਨਲ ਦੇ ਮਾਧਿਅਮ ਰਾਹੀਂ ਦੱਸਦਾ ਵੀ 20 ਕਿਲੋ ਤੋਂ ਥੱਲੇ ਵਾਲੀ ਕਦੇ ਗਊ ਨਾ ਲਓ। ਗਊਆਂ ਦੇ ਨਾਲ ਨਾਲ ਸਾਨੂੰ ਦੇਖੋ ਵੀਰੇ, ਅਸੀਂ ਗਊਆਂ ਦਾ ਕੰਮ ਕਰਦੇ ਆ, ਪਰ ਸਾਨੂੰ ਵੀ ਕੱਟੀਆਂ ਦਾ ਸ਼ੌਂਕ ਆ।
ਠੀਕ ਹੈ।
ਹਰ ਇੱਕ ਵੀਰ ਨੂੰ ਇੱਕ ਇੱਕ ਦੋ ਦੋ ਕੱਟੀਆਂ ਲਾਜ਼ਮੀ ਪਾਲਣੀਆਂ ਚਾਹੀਦੀਆਂ। ਤੁਸੀਂ ਅੱਜ ਨਹੀਂ ਪਾਲਣ ਲੱਗੇ, ਅੱਜ ਤੋਂ 5 ਸਾਲ ਤੱਕ ਲਾਜ਼ਮੀ ਇਹ ਕਿੱਤੇ ਦੇ ਵਿੱਚ ਆਵੋਗੇ।
ਠੀਕ ਹੈ ਜੀ।
ਹਾਂਜੀ, ਕਿਉਂਕਿ ਵੀਰੇ ਹਰਿਆਣਾ ਦੇਖੋ ਆਪਣੇ ਤੋਂ ਮੂਹਰੇ ਕਿੰਨੇ ਨੌਜਵਾਨ ਮੁੰਡੇ ਖਿਡਾਰੀ ਹੈਗੇ।
ਬਹੁਤ ਤਕੜੇ।
ਤੇ ਬਾਕੀ ਵੀਰੇ ਉੱਥੇ ਗਰੀਬ ਤੋਂ ਗਰੀਬ ਪਰਿਵਾਰ ਵੀ ਇੱਕ ਤੋਂ ਦੋ ਨਗ ਸਾਲ ਦੇ ਵੇਚਦਾ, ਉਹ ਵੀ ਕਿਹੜੇ 2 ਲੱਖ ਤੋਂ ਘੱਟ ਵਾਲੇ ਨਹੀਂ। ਜਿਹੜੇ ਗਰੀਬ ਪਰਿਵਾਰ ਨੂੰ ਸਾਲ ਦਾ 3 ਤੋਂ 4 ਲੱਖ ਰੁਪਏ ਕਮਾਈ ਆ ਵੀਰੇ, ਫਿਰ ਉਹ ਆਪੇ ਹੀ ਕਾਮਯਾਬ ਆ, ਕਿਵੇਂ ਫੇਲ ਹੋਊਗਾ ਜੀ? ਤੇ ਬਾਕੀ ਕਿਤੇ ਆਪਾਂ ਕੋਈ ਗੱਲ ਨਹੀਂ, ਸਮਾਂ ਕੱਢ ਕੇ ਫੇਰ ਵੀਡੀਓ ਬਣਾਵਾਂਗੇ, ਆਪਾਂ 11 ਵਾਲੀ ਤੇ ਵੀ ਆਵਾਂਗੇ।
ਠੀਕ ਹੈ ਜੀ।
ਫੇਰ ਆਪਾਂ ਵੀਰਾਂ ਨੂੰ ਸੇਵਾ ਦਾ ਮੌਕਾ ਦੇਵਾਂਗੇ।
ਬਾਈ, ਫੋਨ ਨੰਬਰ ਬੋਲਿਓ, ਫੋਨ ਨੰਬਰ।
ਮੇਰਾ ਵੀਰੇ ਹੈਗਾ ਗਾ 6280713934, 6280713934। ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾ, ਕੋਈ ਵੀ ਵੀਰ WhatsApp ਤੇ ਹੈਲੋ ਕਰੂਗਾ, ਜਿਹੜੀ ਸਾਡੀ ਲੋਕੇਸ਼ਨ ਉਹ ਆਟੋਮੈਟਿਕ ਆ ਜਾਂਦੀ, ਵੀਰ ਨੂੰ ਫਾਰਮ ਤੇ ਲੈ ਕੇ ਆਉਂਦੀ ਹੈ।
ਠੀਕ ਹੈ ਬਾਈ।
ਹਾਂਜੀ ਬਾਈ।
ਓਕੇ ਵੀਰੇ ਜੀ।
ਧੰਨਵਾਦ।
ਲਓ ਬਾਈ, ਪਿੰਡ ਛੀਨੀਵਾਲ ਤੁਸੀਂ ਬਾਈ। ਦੋ ਕੱਟੀਆਂ ਖਰੀਦੀਆਂ ਬਾਈ ਨੇ 49,000 ਰੁਪਏ ਦੀਆਂ ਦੋ ਕੱਟੀਆਂ।
ਆਪਾਂ ਦੱਸ ਦੇ ਲਿਆ, ਮੈਂ ਬੋਲਦਾ ਕੀ ਤੇਰਾ ਨਾਮ?
ਛੀਨੀਵਾਲ ਫਾਰਮ ਆ ਬਾਈ ਦਾ।
ਆ ਜਾ ਉਰੇ, ਆ ਜਾ।
ਆਹ ਕੱਟੀਆਂ ਨੇ।
ਆ ਜਾ ਉਰੇ, ਆ ਜਾ।
ਜਿਹੜੀਆਂ ਬਾਈ ਨੇ ਖਰੀਦੀਆਂ ਨੇ।
ਤੂੰ ਕਰ ਰਿਹਾ ਬੰਦਾ।
ਇਹ ਵੀਰ ਤੋਂ ਆਪਾਂ ਕੱਟੀਆਂ ਲਈਆਂ ਨੇ, ਪਰ ਕੱਟੀਆਂ ਦੇਖੋ ਤੁਸੀਂ ਅੱਜ ਦੇਖਣ ਨੂੰ ਛੋਟੀਆਂ ਲੱਗਦੀਆਂ, ਪਰ ਅੱਖਰ ਇਹਨਾਂ ਦੇ ਬਹੁਤ ਚੰਗੇ ਆ।
ਠੀਕ ਹੈ ਜੀ।
ਕਿਉਂ ਅੱਖਰ ਚੰਗੇ ਹੋਣ ਦੇ ਨਾਂ ਤੇ ਆਪਾਂ 2 ਰੁਪਏ ਵਧੀਆ ਲਾਇਆ ਵੀਰ ਨੂੰ, ਕੱਟੀਆਂ ਸੁਨੱਖੀਆਂ ਲੈਂਦਾ। ਕਿਹੜਾ ਪਿੰਡ ਆ ਵੀਰ ਦਾ?
ਬਾਈ ਚੋਹਲਾ ਪਿੰਡ ਆਪਣਾ।
ਜੌਲਾਂ ਪਿੰਡ।
ਜੌਲਾਂ।
ਤੇ ਜਾਣੀ ਦੀ ਮੈਂ ਕੱਟੀਆਂ ਹੋਰ ਵੀ ਕਾਫੀ ਮਾਤਰਾ ਚ ਆਈਆਂ ਸੀ, 7-8 ਲਈਆਂ ਨੇ, ਪਰ ਚੰਗੇ ਨਗੀਨੇ ਆ। ਚੰਗੀ ਚੀਜ਼ ਪਾਲ ਲਾਂਗੇ ਵੀਰੇ, ਉਹ ਆਪਦਾ ਮੁੱਲ ਮੋੜੂਗੀ। ਕਿਉਂ ਆਪਾਂ ਜਾਣੀ ਦੀ ਨੇ ਐ ਮੰਨ ਕੇ ਚੱਲੋ ਵੀ ਇੱਕ ਘੱਟੋ ਘੱਟ 7 ਤੋਂ 8 ਮਹੀਨਿਆਂ ਦੇ ਵਿੱਚ ਨਵੇਂ ਦੁੱਧ ਹੋ ਜਾਣਾ, 1.5 ਤੋਂ 1.75 ਸਾਲ ਦੇ ਵਿੱਚ ਇਹ ਛਡਾਊਗੀ। ਵਿੱਚ ਵੀਰ ਕਹਿੰਦੇ ਉਹਨੇ ਖਾ ਕੇ ਵੀਰੇ ਜਾਣੀ ਦੀ ਵਿਕੂਗੀ। ਬਾਈ ਜੀ, ਕਦੇ ਵੀ ਜ਼ਿੰਦਗੀ ਦੇ ਵਿੱਚ ਆਪਾਂ ਇਹਨਾਂ ਨੂੰ ਇਕੱਠਾ ਨਹੀਂ ਖਵਾਉਂਦੇ, 100 100 100 50 50 ਕਰਕੇ ਖਵਾਉਣੇ ਆ। ਤੁਸੀਂ ਮੈਨੂੰ ਕੋਈ ਬੰਦਾ ਲੱਖ ਰੁਪਈਆ ਜੋੜ ਕੇ ਦਿਖਾਵੇ, ਨਹੀਂ ਜੁੜਦਾ ਹੈਗਾ।
ਨਹੀਂ ਜੁੜਦਾ ਬਾਈ, ਠੀਕ ਹੈ ਗੱਲ, ਸਹੀ ਹੈ ਬਾਈ ਦੀ।
ਬਾਕੀ ਤੁਸੀਂ ਕਿਸੇ ਵੀ ਵੀਰ ਨੇ, ਅਸੀਂ ਤਾਂ ਗਾਈਆਂ ਦਾ ਕੰਮ ਕਰਦੇ ਹਾਂ, ਕੱਟੀਆਂ ਲੈਣੀਆਂ, ਵੀਰ ਨਾਲ ਸੰਪਰਕ ਕਰ ਸਕਦੇ ਹੋ।
ਠੀਕ ਹੈ ਜੀ।
ਤੇ ਨੰਬਰ ਦੱਸ ਦੇ ਵੀਰੇ।
ਬਾਈ 8872166379।
ਹਾਂ, ਬਾਕੀ ਬੰਦਾ ਦਿਲ ਦਰਿਆ ਬੰਦਾ ਹੈਗਾ, ਬਰੀਕੀ ਵਾਲੀਆਂ ਕੱਟੀਆਂ ਉਹਦੇ ਨੰਬਰ ਦੁਬਾਰੇ ਦੱਸ ਦੇ।
ਠੀਕ ਹੈ ਬਾਈ ਜੀ, ਦੁਬਾਰੇ ਫਿਰ ਬੋਲੀ ਬਾਈ।
ਬਾਈ 8871166379।
ਠੀਕ ਆ। ਲਓ ਬਾਈ, ਕਰੋ ਬਾਈ ਦਾ ਕਨੈਕਟ ਆ, ਪਿੰਡ ਜੌਲਾਂ ਬਾਈ ਦਾ। ਦੇਖੋ ਬਾਈ, ਆ ਬਾਈ ਨੇ ਡੈਰੀ ਵਾਲੇ ਨੇ, ਸੀਨੀ ਵਾਲੇ ਨੇ ਦੋ ਕੱਟੀਆਂ ਖਰੀਦੀਆਂ ਜੀ।
ਲੈ ਬਾਈ, ਲੈ ਜਾਓ,
ਦੇਖ ਸਕਦੇ ਹੋ ਕੱਟੀਆਂ, ਬਹੁਤ ਸੋਹਣੀਆਂ ਕੱਟੀਆਂ ਨੇ।
ਚੱਲ ਵੀ।
ਲਓ ਕੱਟੀਆਂ ਬਾਈ ਨੇ ਵਾਹਵਾ ਖਰੀਦ ਲਈਆਂ। ਦੇਖੋ ਜੀ, ਆਹ ਕੱਟੀਆਂ ਖਰੀਦੀਆਂ ਬਾਈ ਨੇ।
ਆਪਾਂ ਤਾਂ ਬਾਹਲੀਆਂ ਲਈਆਂ, 7 ਕ ਲਈਆਂ ਅੱਜ ਇੱਥੋਂ।
ਠੀਕ ਹੈ ਜੀ, ਸੱਤ ਕੱਟੀਆਂ ਲਈਆਂ ਬਾਈ ਕਹਿੰਦਾ। ਦੇਖ ਸਕਦੇ ਲਓ ਜੀ, ਆਹ ਕੱਟੀਆਂ ਲਈਆਂ ਬਾਈ ਜੀ ਨੇ, ਬਹੁਤ ਸੋਹਣੀਆਂ ਕੱਟੀਆਂ।
ਕੈਂਟਰਾ ਮੁੰਡਾ ਪਾਊਗਾ, ਮੈਂ ਨਹੀਂ ਤਾਂ ਪਾ
ਧਨੌਲੇ ਦੀ ਮੰਡੀ ਤੋਂ ਕੱਟੀਆਂ ਖਰੀਦੀਆਂ ਜੀ।
ਨਾ ਕੋਈ ਨਾ।
ਦੇਖ ਸਕਦੇ ਹੋ ਬਾਈ,
ਹਾਂ ਵੀਰੇ, ਸਾਫ ਆ।
ਆਹ ਕੱਟੀਆਂ ਖਰੀਦੀਆਂ ਬਾਈ ਨੇ ਸਾਰੀਆਂ।
ਉਹ ਤੋਂ ਪਰਚੀ ਤਾਂ ਲਓ ਮੁੰਡੇ ਤੋਂ।
ਆਹ ਕੱਟਾ ਵੀਰੇ ਖਰੀਦਿਆ ਆਪਾਂ?
ਨਹੀਂ ਵੀਰੇ, ਕੱਟਾ ਨਹੀਂ ਆਪਾਂ ਖਰੀਦਿਆ, ਆਪਾਂ ਕੱਟੀਆਂ ਖਰੀਦੀਆਂ ਨੇ, ਖਰੀਦੀਆਂ ਸਾਰੀਆਂ ਬਰੀਕੀ ਵਾਲੀਆਂ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਠੀਕ ਹੈ ਬਾਈ ਜੀ, ਆਹ ਕੱਟੀਆਂ ਬਾਈ ਨੇ ਸਾਰੀਆਂ ਖਰੀਦੀਆਂ ਨੇ।
ਇਹਨਾਂ ਦੇ ਵਿੱਚੋਂ ਵੀਰੇ ਜਾਨੂ ਇਹਨਾਂ ਨੂੰ 1.5 ਸਾਲ ਉਹਨਾਂ ਨੇ ਸੂਣਾਗਾ, ਕੋਈ ਵੀ ਕੱਟੀ 1.5 ਲੱਖ ਤੋਂ ਘੱਟ ਵਾਲੀ ਹੈ ਨਹੀਂਗੀ।
ਹਾਂ ਬਾਈ ਜੀ, ਨਹੀਂ ਹੈਗੀ ਬਾਈ।
ਜਿਹੜੀ ਆ ਕੱਟੀ ਇਹਦੀ ਇੰਨੀ ਬਰੀਕੀ ਆ ਕਿ ਅੱਜ ਤੋਂ 2 ਮਹੀਨਿਆਂ ਨੂੰ ਮੇਰੇ ਘਰੇ ਆ ਕੇ ਬੰਦਾ ਕੱਟੀ ਦੇਖੇ ਵੀ ਕੀ ਬਣਦੀ ਆ ਇਹ।
ਠੀਕ ਹੈ ਜੀ।
ਇਹ ਵੀਰੇ ਕੋਈ ਵੀ ਜਾਣੀ ਜਿਹੜੀ ਅੱਜ ਕੱਟੀ ਹੈ ਸਾਰੇ ਕਿੱਤੇ ਨੂੰ ਮੂਹਰੇ ਆ। ਜਿਵੇਂ ਬੰਦੇ ਆਪਣੇ 25 ਲੱਖ 30 ਲੱਖ ਲਾ ਕੇ ਬੱਚਿਆਂ ਨੂੰ ਬਾਹਰ ਭੇਜੀ ਜਾਂਦੇ ਆ, ਉਹਦਾ ਵੀਰੇ ਕੋਈ ਫਾਇਦਾ ਨਹੀਂ।
ਠੀਕ ਹੈ ਬਾਈ ਜੀ।
ਇੱਥੇ 25-30 ਲੱਖ ਲਾਉਣ ਦੀ ਲੋੜ ਨਹੀਂ, ਤੁਸੀਂ 10 ਤੋਂ 15 ਲੱਖ ਲਾ ਕੇ ਕੰਮ ਚਲਾ ਲਓ ਵੀਰੇ, 100 ਕੋਹ ਮੂਹਰੇ ਆ ਉਦੋਂ।
ਹਾਂਜੀ,
ਪਰ ਕੰਮ ਕਰਨਾ ਪਊਗਾ, ਕਿਉਂਕਿ ਆਪਾਂ ਜਿਵੇਂ ਬਾਹਰਲੇ ਹੁਣ ਦੇਸ਼ਾਂ ਦੇ ਵਿੱਚ ਬੱਚੇ ਕੰਮ ਕਰਦੇ ਆ, ਕੰਮ ਨੂੰ ਵੀਰੇ ਮੇਨ ਸਮਝਦੇ ਆ, ਇੱਥੇ ਵੀ ਆਪਾਂ ਕੰਮ ਨੂੰ ਉਸੇ ਤਰੀਕੇ ਨਾਲ ਸਮਝ ਗਏ ਤਾਂ ਵੀਰੇ ਕਦੇ ਵੀ ਬੰਦਾ ਇੱਥੇ ਫੇਲ ਹੋਣ ਵਾਲਾ ਹੈ ਨਹੀਂਗਾ।
ਕਰਦੇ ਆ ਜੀ।
ਇਹ ਆਪਣਾ ਇੱਕ ਐਸਾ ਦੇਸ਼ ਹੈਗਾਗਾ। ਕੱਲੀ ਆਪਣੀ ਵੀਰੇ ਇੱਥੇ ਜਿਹੜੀ ਪੰਜਾਬ ਦੀ ਧਰਤੀ ਆ 100 ਮਣ ਦਾਣੇ ਪੈਦਾ ਕਰਦੀ ਆ, ਨਹੀਂ ਆਮ ਸਟੇਟਾਂ ਦੀਆਂ ਧਰਤੀ ਕਿਸੇ ਵੀ ਦਿਨ 100 ਮਣ ਦਾਣੇ ਪੈਦਾ ਨਹੀਂ ਕਰ ਸਕਦੀ ਸਾਲ ਦੇ ਵਿੱਚ।
ਹਾਂ ਬਾਈ, ਨਹੀਂ ਕਰਦੇ ਜੀ।
ਹਾਂਜੀ।
ਓਕੇ ਬ్రో। ਕੱਟੀਆਂ ਦੇਖੋ ਬਾਈ ਨੇ, ਸੀਨੀ ਵਾਲਾ। ਦੇਖ ਸਕਦੇ ਹੋ। ਵੀਡੀਓ ਕਰ ਦਿਓ ਬਾਈ ਸ਼ੇਅਰ। ਬਾਈ ਨੇ ਕੱਲੀਆਂ ਕੱਟੀ ਖਰੀਦੀਆਂ ਨੇ, 8-9 ਕੱਟੀਆਂ ਖਰੀਦ ਲਿਆ ਬਾਈ ਨੇ।
ਧਿਆਨ ਰੱਖੀ ਛੋਟੇ ਮੁੰਡੇ ਤੋਂ
ਤੁਸੀਂ ਦੇਖ ਸਕਦੇ ਹੋ ਬਾਈ ਜੀ, ਬਾਈ ਦਾ ਡੈਰੀ ਫਾਰਮ ਆ ਪਿੰਡ ਸੀਨੀਵਾਲ।
ਹਾਂਜੀ ਬਾਈ ਜੀ, ਆਪਣੀ ਵੀਡੀਓ ਕਿਵੇਂ ਲੱਗੀ ਤੁਹਾਨੂੰ? ਜੇ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਆਪਣਾ ਚੈਨਲ ਹੈ ਜੀ Mr Dhaliwal 76, ਉਹਨੂੰ ਸਬਸਕ੍ਰਾਈਬ ਕਰ ਦਿਓ ਜੀ। ਅੱਗੇ ਤੁਹਾਨੂੰ ਹੋਰ ਵਧੀਆ ਵੀਡੀਓ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ, ਸਤਿ ਸ੍ਰੀ ਅਕਾਲ ਜੀ।